ਅੱਜ ਕੱਲ੍ਹ ਨੀਲੀਆਂ ਵਛੇਰੀਆਂ ਦੀ ਬਹੁਤ ਡਿਮਾਂਡ ਆ ਸੱਜਣੋ। ਤੁਹਾਡੇ ਵਾਸਤੇ ਦੋ ਨੀਲੀਆਂ ਵਛੇਰੀਆਂ ਲੈ ਕੇ ਆਇਆ, ਦੋਨੇ ਪ੍ਰਕਾਰ ਦੇ ਕਲਰ ਨੇਗੇ। ਇੱਕ ਤਾਂ ਆਹ ਤੁਸੀਂ ਨੀਲੀ ਦੇਖ ਰਹੇ ਹੋ, ਦੂਧੀਆ ਨੀਲਾ ਕਲਰ ਆ ਵਛੇਰੀ ਦਾ, ਇਹ ਰਾਜਰੂਪ ਘੋੜੇ ਦੀ ਬੱਚੀ ਆ। ਤੇ ਆਹ ਤੁਸੀਂ ਜਿਹੜੀ ਕਾਲੀ ਨੀਲੀ ਵੇਖ ਰਹੇ ਹੋ, ਇਹ ਨੂਰੇ ਘੋੜੇ ਦੀ ਪੋਤੀ ਆ ਗਈ ਸੱਜਣੋ। ਦੋਨੇ ਸੁਪਰ ਡੁਪਰ ਘੋੜਿਆਂ ਦੀਆਂ ਬੱਚੀਆਂ ਨੇਗੀਆਂ, ਬਲੱਡ ਲਾਈਨਾਂ ਦੋਨਾਂ ਦੀਆਂ ਚੰਗੀਆਂ ਨੇ। ਆਹ ਨੀਲੀ ਵਛੇਰੀ ਆ ਜਿਹੜੀ, ਇਹ ਚਾਰ ਮਹੀਨੇ ਉਮਰ ਆ, ਬਾਲ ਭੌਰਿਆਂ ਦੀ ਸਾਫ਼ ਆ, ਰਾਜਰੂਪ ਘੋੜੇ ਦੀ ਬੱਚੀ ਆ ਸੱਜਣੋ, ਤੇ ਅਰਜਨ ਰੌਲੀ ਵਾਲੇ ਘੋੜੇ ਦੀ ਪੋਤੀ ਆ ਤੇ ਪੌਰੀਆਂ ਦੀ ਬਿਲਕੁਲ ਸਾਫ਼ ਆ ਸੱਜਣੋ। ਆਹ ਜਿਹੜੀ ਨੀਲੀ ਵਛੇਰੀ ਵੇਖ ਰਹੇ ਹੋ, ਬਣਤਰਾਂ ਇਹਦੀਆਂ ਵੀ ਬਹੁਤ ਸੋਹਣੀ ਨੇ, ਸੋਹਣੀਆਂ ਨੇ ਵਛੇਰੀ ਦੀਆਂ। ਤੇ ਇਹ ਫਤਿਹ ਘੋੜੇ ਦੀ ਆ, ਨੂਰੇ ਘੋੜੇ ਦੀ ਪੋਤੀ ਆ, ਬਣਤਰਾਂ ਦੀ ਵਛੇਰੀ ਇਹ ਵੀ ਸੋਹਣੀ ਆ, ਮਾਰਕਿੰਗ ਵੀ ਸੋਹਣੀ ਆ ਸੱਜਣੋ, ਕੰਨ ਕਨੌਤੀ ਦੀ ਬਹੁਤ ਸੋਹਣੀ ਵਛੇਰੀ ਆ। ਦੋਨੇ ਵਛੇਰੀਆਂ ਚੰਗੇ ਖਾਨਦਾਨ ਦੇ ਖਾਨਦਾਨ ਦੀਆਂ ਨੇਗੀਆਂ, ਹੱਡ ਗੋਡੇ ਦੀਆਂ ਮਜ਼ਬੂਤ ਨੇ ਸੱਜਣੋ, ਸੋਹਣੀਆਂ ਸ਼ੌਕੀਨ ਵਛੇਰੀਆਂ ਨੇ। ਤੁਸੀਂ ਫੋਨ ਤੇ ਗੱਲਬਾਤ ਕਰਕੇ ਬਾਕੀ ਜਾਣਕਾਰੀ ਲੈ ਸਕਦੇ ਹੋ। ਭਾਦੜੇ ਪਿੰਡ ਖੜੀਆਂ ਨੇ, ਤੁਸੀਂ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਤੇ ਸੱਜਣੋ ਵਛੇਰੀਆਂ ਖਰੀਦ ਸਕਦੇ ਹੋ। ਏਰੀਆ ਬਾਈ ਦਾ ਮਾਨਸਾ। ਧੰਨਵਾਦ।